ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
punjab ਸਰਕਾਰ ਦੇ ਵੱਲੋਂ punjab 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, punjab ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
DainikSavera ਨਿਊਜ਼ ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਟਾਂਡਾ ਤਹਿਸੀਲ ਦੇ ਵਿੱਚ, ਜੋ ਭਾਖੜਾ ਮੈਨੇਜਮੈਂਟ ਬੋਰਡ ਵੱਲੋਂ ਜਿਹੜਾ ਬੋ- Pong Dam ਰਾਹੀਂ ਬਿਆਸ ਦਰਿਆ ਦੇ ਵਿੱਚ ਚਾਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ, ਉਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਤਹਿਸੀਲਦਾਰ ਮਨਪ੍ਰੀਤ ਸਿੰਘ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਇਸ ਸੰਬੰਧ ਵਿੱਚ ਕੀ ਕਹਿਣਾ। ਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਸਿੰਘ, ਨਾਇਬ ਤਹਿਸੀਲਦਾਰ ਟਾਂਡਾ। ਕੱਲ੍ਹ ਭਾਖੜਾ ਬਿਆਸ ਪ੍ਰਬੰਧਕ ਬੋਰਡ ਵੱਲੋਂ ਇੱਕ ਲੈਟਰ ਪੱਤਰ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਅੱਜ ਸ਼ਾਮੀ ਪੰਜ ਵਜੇ ਉਹਨਾਂ ਵੱਲੋਂ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਡੈਮ ਦੇ ਵਿੱਚੋਂ ਛੱਡਿਆ ਜਾਣਾ। ਜਿਹੜਾ ਉਹ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਣਾ, ਉਹ ਸਾਡੇ ਬਿਆਸ ਬਿਆਸ ਦਰਿਆ ਦੇ ਵਿੱਚ ਆਉਣਾ ਹੈਗਾ ਤੇ ਬਿਆਸ ਦਰਿਆ ਦੇ ਨਾਲ ਲੱਗਦੇ ਜਿਹੜੇ ਦਸ ਪਿੰਡ ਨੇ, ਦਸ ਜਾਂ ਲਗਭਗ ਬਾਰਾਂ ਪਿੰਡ ਜਿਹੜੇ ਹੈਗੇ ਨੇ, ਉਹ ਨਾਲ ਅ, ਦਰਿਆ ਬਿਆਸ ਦਰਿਆ ਦੇ ਨਾਲ ਲੱਗਦੇ ਨੇ, ਜਿਨ੍ਹਾਂ ਦੇ ਅ, ਦੇ ਵਿੱਚ ਕੋਈ ਵੀ ਅਣਸੁਭਾਵਿਕ ਘਟਨਾ ਜੇਕਰ ਹੁੰਦੀ ਹੈ ਤਾਂ ਸ- ਪ੍ਰਸ਼ਾਸਨ ਪੂਰਾ ਐਕਟਿਵ ਹੈਗਾ, ਪੂਰਾ ਤਤਪਰ ਹੈਗਾ, ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਤੇ ਜਿਹੜਾ ਅੱਜ ਇਹਨਾਂ ਨੇ ਚਾਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਣਾ ਹੈ, ਉਹ ਜ਼ਿਆਦਾ ਉਹਦੇ 'ਚ ਪਾਣੀ ਇੰਨਾ ਫਲੋ ਨਹੀਂ ਹੋਣਾ ਤੇ ਤੁਸੀਂ ਉਹਦੇ 'ਚ ਪੈਨਿਕ ਨਹੀਂ ਹੋਣਾ। ਪੈਨਿਕ ਹੋਣ ਦੀ ਕੋਈ ਉਹਦੇ 'ਚ ਲੋੜ ਨਹੀਂ ਹੈਗੀ। ਪਰ ਫਿਰ ਵੀ ਮੈਂ ਦਰਿਆ ਦੇ ਨਾਲ ਲੱਗਦੇ ਪਿੰਡਾਂ 'ਚ ਟਾਂਡਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਅ, ਦਰਿਆ ਦੇ ਨੇੜੇ ਜਾਣਾ ਅਵੋਇਡ ਕਰੋ। ਉੱਥੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਕੋਈ ਆਪਦੇ ਕੰਮਕਾਰ ਜਿਹੜੇ ਹੈਗੇ ਨੇ, ਉਹ ਉਸ ਤੋਂ ਪਹਿਲਾਂ ਕੰਪਲੀਟ ਕਰ ਲਓ। ਤੇ ਮੈਂ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਇੱਕ ਦੂਜੇ ਦਾ ਤੁਸੀਂ ਧਿਆਨ ਰੱਖੋ ਤੇ ਦਰਿਆ ਦੇ ਨੇੜੇ ਜਾਣਾ ਤੁਸੀਂ ਅਵੋਇਡ ਕਰੋ।
ਸਰ, ਕੋਈ ਇੱਥੇ ਫਲੱਡ ਸੈਂਟਰ ਵੀ ਬਣੇ ਹੋਏ ਨੇ?
ਜੀ, ਅਸੀਂ ਇਵੈਕੂਏਸ਼ਨ ਸੈਂਟਰ ਜਿਹੜੇ ਹੈਗੇ ਨੇ ਉਹ ਬਣਾਏ ਹੋਏ ਨੇ, ਆਇਡੈਂਟੀਫਾਈ ਕੀਤੇ ਹੋਏ ਨੇ, ਉਹ ਅਸੀਂ ਪ੍ਰੋਪਰ ਚੈੱਕ ਕੀਤੇ ਹੋਏ ਨੇ, ਵਰਕਿੰਗ ਹੈ।
ਸਰ
ਜੇਕਰ ਇਸ ਤਰ੍ਹਾਂ ਦੀ ਕੋਈ ਵੀ ਸਾਨੂੰ ਲੋੜ ਪੈਂਦੀ ਹੈ ਵੀ ਜੇ ਕਿਸੇ ਪਿੰਡ ਦੇ ਵਿੱਚ ਕੋਈ ਪਾਣੀ ਵੜਦਾ ਹੈ, ਤਾਂ ਅਸੀਂ ਜਿਹੜੇ ਉੱਥੇ ਪਿੰਡ ਲੋਕ ਪਿੰਡ ਦੇ ਲੋਕ ਹੈਗੇ ਨੇ, ਅਸੀਂ ਉਹਨਾਂ ਨੂੰ ਇਵੈਕੂਏਸ਼ਨ ਸੈਂਟਰ ਦੇ ਵਿੱਚ ਸ਼ਿਫਟ ਕਰਾਂਗੇ।
ਸਰ, ਕੋਈ ਇੱਥੇ ਜਿਹੜਾ ਰੈਸਕਿਊ ਟੀਮਾਂ ਵੀ ਜਿਹੜੀਆਂ ਪ੍ਰਬੰਧਕ?
ਜੀ, ਰੈਸਕਿਊ ਟੀਮਾਂ ਵੀ ਅਸੀਂ ਆਪਦੀਆਂ ਬਣਾਈਆਂ ਹੋਈਆਂ ਨੇ। ਸਾਡੇ ਕੋਲੇ ਸਾਰਿਆਂ ਦੀ ਲਿਸਟਾਂ ਬਣੀਆਂ ਹੋਈਆਂ ਨੇ। ਪ੍ਰੋਪਰ ਚੈਨਲ ਦੇ ਨਾਲ ਸਾਡੀ ਮੀਟਿੰਗਸ ਹੁੰਦੀ ਹੈ। ਅੱਜ ਵੀ ਸਾਡੀ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਮੀਟਿੰਗ ਜਿਹੜੀ ਹੈਗੀ ਹੈ ਦੋ ਵਜੇ ਰੱਖੀ ਗਈ ਹੈ ਫਲੱਡ ਦੇ ਰਿਗਾਰਡਿੰਗ।
ਸਰ, ਜੇ ਕੋਈ ਕੋਈ ਘਟਨਾ ਹੁੰਦੀ ਹੈ, ਉਹਦੇ ਅ, ਕੋਈ ਨੰਬਰ ਜਾਰੀ ਕੀਤੇ ਆ?
ਜੀ, ਅਸੀਂ ਤਹਿਸੀਲ ਦੇ ਵਿੱਚ ਵੀ ਤੇ ਹੈੱਡਕੁਆਟਰ ਤੇ ਹੁਸ਼ਿਆਰਪੁਰ ਤੇ ਵੀ ਸਾਡੇ ਫਲੱਡ ਕੰਟਰੋਲ ਰੂਮ ਬਣੇ ਹੋਏ ਨੇ। ਤਹਿਸੀਲ ਦੇ ਵਿੱਚ ਵੀ ਸਾਡਾ ਫਲੱਡ ਕੰਟਰੋਲ ਰੂਮ ਬਣਾਇਆ ਹੋਇਆ ਜੋ ਕਿ ਦਿਨ ਰਾਤ ਐਕਟਿਵ ਹੈਗਾ। ਉੱਥੇ ਡਿਪਾਰਟਮੈਂਟਸ ਦੇ ਅਲੱਗ-ਅਲੱਗ ਕੰਸਰਨ ਬੰਦਿਆਂ ਦੀ ਡਿਊਟੀਆਂ ਲੱਗਦੀਆਂ ਨੇ। ਹਰ ਟਾਈਮ ਇੱਕ ਬੰਦਾ ਉੱਥੇ ਫੋਨ ਤੇ ਲੱਗਿਆ ਹੋਇਆ। ਜੇਕਰ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਨੂੰ ਫਲੱਡ ਕੰਟਰੋਲ ਰੂਮ ਤੇ ਇਮੀਡੀਏਟ ਦੱਸ ਸਕਦੇ ਹੋ।
ਸਰ, ਕੋਈ ਨੰਬਰ ਜਨਤਕ ਕਰ ਸਕਦੇ ਹੋ?
ਜੀ, ਜਿਹੜਾ ਫਲੱਡ ਕੰਟਰੋਲ ਰੂਮ ਦਾ ਨੰਬਰ ਹੈਗਾ, ਉਹ ਹੈਗਾ ਜ਼ੀਰੋ ਇੱਕ ਅੱਠ ਅੱਠ ਛੇ ਪੰਜ ਇੱਕ ਦੋ ਨੌਂ ਪੰਜ ਦੋ, ਜ਼ੀਰੋ ਇੱਕ ਅੱਠ ਅੱਠ ਛੇ ਇੱਕ ਪੰਜ ਉਨੱਤੀ ਬਵੰਜਾ। ਇਹ ਸਾਡਾ ਫਲੱਡ ਕੰਟਰੋਲ ਰੂਮ ਤਹਿਸੀਲ ਟਾਂਡਾ ਦਾ ਨੰਬਰ ਹੈਗਾ ਜੀ।
ਇਹ ਸਨ ਤਹਿਸੀਲਦਾਰ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਬਿਆਸ ਅ, ਦਰਿਆ ਦੇ ਵਿੱਚ ਜਿਹੜਾ ਛੇ ਹਜ਼ਾਰ ਕਿਊਸਕ ਪਾਣੀ ਆ ਰਿਹਾ, ਉਸ ਸਬੰਧ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਹੁਤਾ ਪੈਨਿਕ ਹੋਣ ਦੀ ਕੋਈ ਲੋੜ ਨਹੀਂ, ਇਹ ਤਾਂ ਉਹਨਾਂ ਨੇ ਅਜੇ ਥੋੜਾ ਪਾਣੀ ਛੱਡਣਾ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਸਾਡੇ ਇੱਥੇ ਪੂਰੇ ਪ੍ਰਬੰਧਕ ਨੇ, ਕੰਟਰੋਲ ਰੂਮ ਬਣੇ ਹੋਏ ਨੇ ਤੇ ਹੋਰ ਵੀ ਉਹਨਾਂ ਨੇ ਦੱਸਿਆ ਕਿ ਅ, ਜਿਹੜੇ ਰੈਸਕਿਊ ਟੀਮਾਂ ਵੀ ਲਗਾਤਾਰ ਇਸ ਇਸ ਦੇ ਵਿੱਚ ਜਿਹੜਾ ਮ- ਆਪਣੇ ਕੰਮ ਵਿੱਚ ਲੱਗੀਆਂ ਹੋਈਆਂ ਨੇ। DainikSavera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।